ਮੌੜ ਮੰਡੀ ਹਲਕੇ ਤੋਂ ਫਰਜ਼ੀ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ। ਲੁੱਟ ਦੀ ਝੂਠੀ ਕਹਾਣੀ ਬਣਾਉਣ ਵਾਲੇ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਸਾਬਕਾ ਫੌਜੀ ਨੇ ਖੁਦ ਪੰਦਰਾਂ ਲੱਖ ਦੀ ਜੋ ਲੁੱਟ ਦੀ ਝੂਠੀ ਕਹਾਣੀ ਬਣਾਈ ਸੀ। ਬਠਿੰਡਾ ਦਿਹਾਤੀ ਦੇ ਡੀਐਸਪੀ ਹਰਜੀਤ ਸਿੰਘ ਦੇ ਵੱਲੋਂ ਜਾਣਕਾਰੀ ਸਾਂਝਾ ਕੀਤੀ ਗਈ ਤੇ ਉੱਥੇ ਹੀ ਸਾਬਕਾ ਫੌਜੀ ਅਵਤਾਰ ਸਿੰਘ ਨੇ ਪੁਲਿਸ ਨੂੰ ਝੂਠੀ ਰਿਪੋਰਟ ਦਰਜ ਕਰਵਾਈ। ਅਣਪਛਾਤੇ ਨੌਜਵਾਨ ਮਹਿਲਾ ਤੇ ਪੰਦਰਾਂ ਲੱਖ ਰੁਪਏ ਦੀ ਜੋ ਲੁੱਟ ਕਰਨ ਦੇ ਇਲਜ਼ਾਮ ਲਗਾਏ ਸੀ। ਸਾਬਕਾ ਫੌਜੀ ਆਨਲਾਈਨ ਕਸੀਨੋ ਰਾਹੀਂ ਜੋ ਜੂਆ ਖੇਡਦਾ ਸੀ। ਜਾਣਕਾਰੀ ਮੁਤਾਬਕ ਕਰੋੜ ਤੋਂ ਵੱਧ ਰੁਪਏ ਹਾਰ ਚੁੱਕਿਆ ਹੈ ਸਾਬਕਾ ਫੌਜੀ। ਤਾਂ ਪੁਲਿਸ ਦੇ ਪੂਰਾ ਮਾਮਲਾ ਜਦੋਂ ਧਿਆਨ ਦੇ ਵਿੱਚ ਆਇਆ ਤਾਂ ਸਾਰੀ ਗੱਲ ਦਾ ਪਰਦਾਫਾਸ਼ ਹੋਇਆ। ਲੁੱਟ ਦੀ ਝੂਠੀ ਕਹਾਣੀ ਬਣਾਉਣ ਵਾਲਾ ਕਾਬੂ ਕੀਤਾ ਗਿਆ। ਸਾਬਕਾ ਫੌਜੀ ਦੇ ਵੱਲੋਂ ਖੁਦ ਹੀ ਜੋ ਪੰਦਰਾਂ ਲੱਖ ਰੁਪਏ ਦੀ ਲੁੱਟ ਦੀ ਝੂਠੀ ਕਹਾਣੀ ਘੜੀ ਗਈ, ਪੁਲਿਸ ਦੇ ਵਿੱਚ ਰਿਪੋਰਟ ਦਰਜ ਕਰਵਾਈ। ਬਠਿੰਡਾ ਦਿਹਾਤੀ ਦੇ ਡੀਐਸਪੀ ਹਰਜੀਤ ਸਿੰਘ ਦੇ ਵੱਲੋਂ ਜਾਣਕਾਰੀ ਤੋਂ ਪਰਦਾ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਕਿਵੇਂ ਇਹ ਸਾਰੀ ਝੂਠੀ ਕਹਾਣੀ ਘੜੀ ਗਈ ਹੈ। ਫਿਰ ਰਿਪੋਰਟ ਦਰਜ ਕਰਵਾਈ ਗਈ ਤੇ ਹੁਣ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ ਹੈ। ਅਣਪਛਾਤੇ ਨੌਜਵਾਨ ਮਹਿਲਾ ਤੇ ਪੰਦਰਾਂ ਲੱਖ ਰੁਪਏ ਲੁੱਟਣ ਦੇ ਇਲਜ਼ਾਮ ਇਸ ਸਾਬਕਾ ਫੌਜੀ ਦੇ ਵੱਲੋਂ ਲਗਾਏ ਗਏ ਸੀ। ਤੇ ਜਾਣਕਾਰੀ ਮੁਤਾਬਕ ਇਹ ਵੀ ਸਾਹਮਣੇ ਆਇਆ, ਇਹ ਸਾਬਕਾ ਫੌਜੀ ਹੈ, ਕਸੀਨੋ ਦੇ ਰਾਹੀਂ ਜੂਆ ਖੇਡਦਾ ਹੈ ਤੇ ਕਰੋੜ ਤੋਂ ਵੱਧ ਜੋ ਹਾਰ ਵੀ ਚੁੱਕਿਆ ਹੈ।
ਮੇਰੇ ਮਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮੈਂ ਤੇ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਗਈ ਹੈ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ।
ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ, ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ I D F C bank ਵਿੱਚੋਂ ਆਪਣੇ ਖਾਤੇ 'ਚੋਂ ਪੰਦਰਾਂ ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ ਪੈਂਤੀ ਤੇ ਇੱਕ ਬੱਤੀ ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ ਪੰਦਰਾਂ ਲੱਖ ਰੁਪਏ ਦੀ ਰਕਮ ਸੀ। ਗਹਿਰੀ ਭਾਗੀ ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ ਪੰਦਰਾਂ ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ-ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਝੂਠੀ ਕਹਾਣੀ ਰਚੀ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਕੁਲਬੀਰ ਬੀਰਾ ਬਠਿੰਡਾ ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕੁਲਬੀਰ ਜੀ, ਕੀ ਕੁਝ ਤਾਜ਼ਾ ਜਾਣਕਾਰੀ ਆ ਰਹੀ ਹੈ? ਹਾਲਾਂਕਿ ਕੀ ਕਾਰਨ ਮੰਨੇ ਜਾ ਰਹੇ ਨੇ, ਸਾਬਕਾ ਫੌਜੀ ਨੇ ਕਿਉਂ ਝੂਠੀ ਕਹਾਣੀ ਘੜੀ ਹੈ?
ਬਿਲਕੁਲ, ਦੇਖੋ, ਇਹ ਗੱਲ ਬੀਤੇ ਦਿਨ ਦੀ ਹੈ ਕਿ ਕੁਝ ਪਹਿਲਾਂ ਹੀ ਗੱਲ ਹੋਈ ਹੈ ਕਿ ਸਾਬਕਾ ਫੌਜੀ ਅਵਤਾਰ ਸਿੰਘ, ਜਿਹੜਾ ਕਿ ਜਿਸਨੇ ਕਿ ਸਾਰੀ ਕਹਾਣੀ ਬਣਾ ਕੇ ਦੱਸਿਆ ਕਿ ਮੈਂ ਬਠਿੰਡੇ ਆਇਆ ਸੀਗਾ ਤੇ ਇੱਥੋਂ ਪੈਸੇ ਲੈ ਕੇ ਜਾ ਰਿਹਾ ਸੀਗਾ ਤਾਂ ਰਸਤੇ ਵਿੱਚ ਮੈਨੂੰ ਲੁੱਟ ਲਿਆ। ਲੇਕਿਨ ਪੁਲਿਸ ਨੇ ਜਦੋਂ ਇਸ ਦੀ ਤਫਤੀਸ਼ ਕੀਤੀ ਤਾਂ ਪਤਾ ਲੱਗਿਆ ਕਿ ਇਹ ਜੂਆ ਖੇਡਣ ਦਾ ਆਦੀ ਆ, ਆਨਲਾਈਨ ਜਿਹੜਾ ਕਸੀਨੋ ਤੇ ਜਿਹੜੀਆਂ ਕੋਈ ਆਪਣਾ ਜੂਆ ਇਹ ਖੇਡਦਾ ਸੀਗਾ ਤਾਂ ਕਰੋੜ ਰੁਪਏ ਤੋਂ ਵੱਧ ਜਿਹੜਾ ਇਹ ਹਾਰ ਚੁੱਕਿਆ ਹੈ। ਲੇਕਿਨ ਇਸਨੇ ਆਪਣੇ ਘਰਦਿਆਂ ਦੇ ਅੱਗੇ ਸੱਚਾ ਹੋਣ ਦੇ ਲਈ ਇਹ ਸਾਰੀ ਕਹਾਣੀ ਜਿਹੜੀ ਮਨਘੜਤ ਕਹਾਣੀ ਸੀਗੀ ਉਹ ਘੜੀ, ਕਿਉਂਕਿ ਬਠਿੰਡੇ ਇਹ ਆਏ ਹੀ ਨਹੀਂਗਾ, ਇਹ ਤਾਂ ਮੌੜ ਮੰਡੀ ਹੀ ਜਿਹੜਾ ਰਿਹਾ ਔਰ ਨਾ ਹੀ ਇਹਦੇ ਕਿਸੇ ਖਾਤੇ ਦੇ ਵਿੱਚ ਕੋਈ ਪੈਸਾ ਸੀਗਾ। ਤਾਂ ਪੁਲਿਸ ਨੇ ਤਫਤੀਸ਼ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਜਿਹੜਾ ਜੂਆ ਖੇਡਣ ਦਾ ਆਦੀ ਸੀਗਾ ਆਨਲਾਈਨ ਔਰ ਪੈਸੇ ਕਾਫੀ ਹਾਰ ਚੁੱਕਿਆ ਸੀਗਾ, ਤਾਂ ਜਿਸ ਕਾਰਨ ਕਰਕੇ ਸੱਚਾ ਹੋਣ ਦੇ ਲਈ ਇਸ ਨੇ ਇਹ ਸਾਰੀ ਜਿਹੜੀ ਕਹਾਣੀ ਘੜੀ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਝੂਠਾ ਜਿਹੜਾ ਪੁਲਿਸ ਨੂੰ ਐਪਲੀਕੇਸ਼ਨ ਦੇ ਕੇ ਤੇ ਝੂਠਾ ਜਿਹੜਾ ਮਾਮਲਾ ਦਰਜ ਕਰਾਇਆ, ਤਾਂ ਉਸ ਦੇ ਅਧੀਨ ਇਸ ਦੇ ਉੱਪਰ ਜਿਹੜੀ ਹੈ ਬਣਦੀ ਕਾਰਵਾਈ ਜਿਹੜੀ ਹੈ ਪੁਲਿਸ ਕਰ ਰਹੀ ਹੈ। ਉਹਨਾਂ ਨੇ ਵੱਖ-ਵੱਖ ਧਾਰਾਵਾਂ ਹੇਠ ਇਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ, ਗ੍ਰਿਫਤਾਰ ਕਰਕੇ ਤਾਂ ਇਸ ਤੋਂ ਜਿਹੜਾ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀਆਂ ਇਸ ਨੇ ਜਿਹੜੀਆਂ ਕਿਉਂ ਜੂਆ ਖੇਡਦਾ ਸੀਗਾ, ਕਿਉਂ ਇਹ ਜਿਹੜਾ ਇਹ ਸਾਰਾ ਕੁਝ ਕਰਦਾ ਸੀਗਾ, ਕਿਉਂਕਿ ਇੱਕ ਪਾਸੇ ਬੱਚਿਆਂ ਦੀ ਫੀਸ ਭਰਨ ਵਾਸਤੇ ਇਸ ਦੇ ਕੋਲੇ ਪੈਸਾ ਨਹੀਂ, ਤਾਂ ਦੂਜੇ ਪਾਸੇ ਇਹ ਇੰਨਾ ਪੈਸਾ ਜਿਹੜਾ ਆਪਦਾ ਖਾਸ ਕਰਕੇ ਰਿਟਾਇਰਮੈਂਟ ਤੋਂ ਬਾਅਦ ਵੀ ਜੋ ਪੈਨਸ਼ਨ ਵਗੈਰਾ ਮਿਲਦੀ ਸੀਗੀ ਤਾਂ ਉਹ ਵੀ ਇਹ ਖਾ ਚੁੱਕਿਆ ਸੀ। ਜੀ
ਤਾਂ ਕੁਲਬੀਰ ਜੀ, ਕਿਸ ਤਰੀਕੇ ਦੀ ਕਾਰਵਾਈ ਹੁਣ ਪੁਲਿਸ ਅਜਿਹੇ ਮਾਮਲੇ ਦੇ ਵਿੱਚ ਕਰ ਸਕਦੀ ਹੈ?
ਦੇਖੋ, ਜਿਹੜਾ ਝੂਠਾ ਝੂਠੀ ਐਪਲੀਕੇਸ਼ਨ ਦਿੱਤੀ ਜਾਂ ਝੂਠਾ ਜਿਹੜਾ ਸਾਰਾ ਕੁਝ ਇਹਨੇ ਡਰਾਮਾ ਰਚਿਆ, ਤਾਂ ਉਸ ਦੇ ਖਿਲਾਫ ਜਿਹੜਾ ਜਿਹੜੀ ਬਣਦੀ ਕਾਰਵਾਈ ਹੈ, ਪੁਲਿਸ ਨੇ ਡਿਪਟੀ ਡੀਐਸਪੀ ਨੇ ਦੱਸਿਆ ਕਿ ਅਸੀਂ ਜਿਹੜਾ ਇਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਕਰ ਲਿਆ, ਕਿਉਂਕਿ ਇਸ ਨੇ ਪੁਲਿਸ ਨੂੰ ਜਿਹੜਾ ਗਲਤ ਇਨਫੋਰਮੇਸ਼ਨ ਦਿੱਤੀ ਹੈ, ਝੂਠੀ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਇਸ ਦੇ ਉੱਤੇ ਉਹ ਮਾਮਲਾ ਵੀ ਜਿਹੜਾ ਦਰਜ ਅਸੀਂ ਕਰ ਰਹੇ ਹਾਂ ਤੇ ਹੋਰ ਵੀ ਇਸ ਤੋਂ ਜਿਹੜੀ ਹੈ ਪੁੱਛਗਿੱਛ ਕਰ ਰਹੇ ਹਾਂ ਕਿ ਕਿਉਂ ਇਸ ਨੇ ਇਹ ਸਾਰਾ ਕੁਝ ਜਿਹੜਾ ਕੀਤਾ ਤੇ ਕੀ ਕਾਰਨ ਜਿਹੜੇ ਸੀਗੇ ਪਿੱਛੇ ਇਸ ਦੇ, ਹੋਰ ਕੌਣ ਲੋਕ ਨੇ, ਉਹ ਵੀ ਜਿਹੜਾ ਇਸ ਤੇ ਤਹਿਕੀਕਾਤ ਕੀਤੀ ਜਾ ਰਹੀ ਹੈ। ਜੀ।
ਜੀ ਠੀਕ ਹੈ, ਠੀਕ ਹੈ ਕੁਲਵੀਰ ਜੀ, ਬਹੁਤ ਬਹੁਤ ਸ਼ੁਕਰੀਆ, ਹਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ ਲੁੱਟ ਦੀ ਝੂਠੀ ਕਹਾਣੀ ਘੜਨ ਵਾਲਾ ਇਹ ਸਾਬਕਾ ਫੌਜੀ ਜਿਸ ਨੂੰ ਕਿ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ।